ਸਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ।
ਹਾਂ, ਉਹ ਬਹੁਤ ਕੁਝ ਐਸਾ ਹੈ ਜਿਹਨੂੰ ਗੁਰਬਾਣੀ ਨਹੀਂ ਮੰਨਦੀ, ਪਰ ਗੁਰਬਾਣੀ ਫੇਰ ਵੀ ਉਹ ਤੇ ਦਲੀਲ ਦੀ ਗੱਲ ਕਰਦੀ ਹੈ। ਸੂਤਕ ਨੂੰ ਗੁਰਬਾਣੀ ਨਹੀਂ ਮੰਨਦੀ, ਪਰ ਪੰਡਤ ਮੰਨਦਾ ਨਾ। ਪੰਡਤ ਵਾਲਾ ਵਿਸ਼ਾ ਡਿਸਕਸ ਕੀਤਾ ਹੈ ਸੂਤਕ ਵਾਲਾ। ਕਹਿੰਦੇ ਚਲੋ ਜੇ ਮੰਨ ਲਈਏ ਸੂਤਕ ਨੂੰ, ਭਲਾ ਮੰਨ ਵੀ ਲਈਏ। ਕਈ ਹੁਣ ਇੱਥੇ ਪਹਿਲੀ ਗੱਲ ਵੀ ਉਹੀ ਮੰਨੀ ਹੈ, ਜੋੜ ਸੁੱਚ ਸੂਤਕ ਵੀ ਮੰਨ ਲਿਆ, ਮੰਨ ਲੈਂਦੇ ਚਲੋ ਜੇਕਰ ਸੂਤਕ ਨੂੰ ਮੰਨ ਲਈਏ ਤਾਂ ਫਿਰ ਸੂਤਕ ਹੁੰਦਾ ਕੀ ਹੈ? ਪਹਿਲੀ ਗੱਲ, ਕਿਸੇ ਦੇ ਘਰ ਕੋਈ ਜਨਮ ਲਵੇ ਜਾਂ ਮਰੇ ਉਹਨੂੰ ਸੂਤਕ ਕਹਿੰਦੇ ਨੇ। ਪਾਤਕ ਵੀ ਕਹਿ ਦਿੰਦੇ ਨੇ ਹੁਣ, ਪਰ ਸੂਤਕ ਵਰਤਿਆ ਲਫ਼ਜ਼ ਇੱਥੇ ਤਾਂ, ਇੱਥੇ ਸੂਤਕ ਵਰਤਿਆ। ਮਰਨ ਨੂੰ ਪਾਤਕ ਮੰਨਦੇ ਨੇ ਇਹ ਕੁਲ। ਮਰ ਕਿਹਦੇ ਘਰ ਕੋਈ ਮਰ ਗਿਆ ਨਾ ਪਾਤਕ ਹੋ ਗਿਆ, ਜੇ ਜੰਮਿਆ ਤਾਂ ਸੂਤਕ ਹੋ ਗਿਆ। ਪਰ ਇੱਥੇ ਦੋਹਾਂ ਨੂੰ ਇਹ ਸੂਤਕ ਮੰਨਿਆ ਹੋਇਆ। ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ ਦਾ ਮਤਲਬ ਕੀ ਹੈ?
ਸਭ ਤੇ ਸੂਤਕ ਹੋਏ,
ਕੋਈ ਜੀਵ ਵੀ ਮਰੇ ਘਰ ਦੇ ਵਿੱਚ ਸੂਤਕ ਹੋਣਾ ਚਾਹੀਦਾ ਨਾ, ਜੀਵ ਤੇ ਜੀਵ ਹੈ। ਗੋਹੇ ਉਹਦੇ ਜਾਲਦੇ ਸੀ, ਹੁਣ ਵੀ ਜਾਲਦੇ ਨੇ ਪਿੰਡਾਂ 'ਚ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਇਆ, ਗੋਹੇ ਲੱਕੜੀ 'ਚ ਵੀ ਕੀੜਾ ਹੁੰਦਾ, ਘੁਣ ਪੈਦਾ ਹੋ ਜਾਂਦਾ।
ਅੰਦਰ ਕੀੜਾ ਹੋਏ।
ਹੁਣ ਉਹ ਚੁੱਲ੍ਹੇ ਦੇ ਵਿੱਚ ਜਾਲਿਆ, ਉੱਥੇ ਜੀਵ ਮਰ ਗਿਆ, ਸੂਤਕ ਤਾਂ ਹੋ ਗਿਆ, ਰਸੋਈ ਦੇ ਵਿੱਚ ਪੈ ਗਿਆ। ਦਲੀਲ ਹੈ। ਜਾਂ ਫਿਰ ਤੁਸੀਂ ਇਹ ਸਮਝੋ ਵੀ ਉਹ ਜੀਵ ਜੀਵ ਨਹੀਂ ਹੈ, ਜਾਂ ਮੁੱਕਰੋ, ਮੁੱਕਰ ਸਕਦੇ ਨਹੀਂ, ਵੇਦ ਵਿੱਚ ਲਿਖਿਆ ਹੋਇਆ। ਅਸਲ 'ਚ ਵੇਦ ਤੋਂ ਮੁੱਕਰ ਗਏ। ਜਦੋਂ ਵੇਦ ਤੋਂ ਮੁੱਕਰੇਗਾ ਫਸੂ ਫਸੂ। ਸਿੱਖ ਸਿੱਖੀ ਤੋਂ ਮੁੱਕਰ ਕੇ ਗੁਰੂ ਫਸਣਗੇ ਫਸਣਗੇ, ਪੈਰ ਪੈਰ ਤੇ ਫਸਣਗੇ। ਸੱਚ ਤੋਂ ਮੁੱਕਰਿਆ ਪੈਰ ਪੈਰ ਤੇ ਫਸਦਾ। ਸੱਚ ਤੋਂ ਮੁੱਕਰ ਗਿਆ ਜਿਹੜਾ ਪੈਰ ਪੈਰ ਤੇ ਫਸਦਾ। ਜਾਂ ਤਾਂ ਉਹ ਕਹਿੰਦੇ ਮੈਂ ਅਸੀਂ ਗੁਰਬਾਣੀ ਨੂੰ ਕਹਿ ਦੇਣ ਮੰਨਦੇ ਹੀ ਨਹੀਂ, ਚਲੋ ਗੱਲ ਖਤਮ ਹੋ ਗਈ। ਜਿਹੜਾ ਮੰਨਦਾ ਹੀ ਨਹੀਂ ਉਹ ਤਾਂ ਖਤਮ ਹੋ ਗਈ ਗੱਲ। ਕਮਿਊਨਿਸਟ ਕਹਿੰਦੇ ਅਸੀਂ ਤਾਂ ਬਾਈ ਗੁਰਬਾਣੀ ਨੂੰ ਮੰਨਦੇ ਨਹੀਂ, ਖਤਮ ਹੋਈ ਗੱਲ। ਉਹਨਾਂ ਨੇ ਤਾਂ ਗੱਲੇ ਖਤਮ ਹੋ ਗਈ। ਪਰ ਗੁਰਬਾਣੀ ਨੂੰ ਵੀ ਮੰਨਦੇ ਆ ਤੇ ਝੂਠ ਸੁੱਚ ਨੂੰ ਵੀ ਮੰਨਦੇ ਆ। ਗੁਰਬਾਣੀ ਝੂਠ ਸੁੱਚ ਕਹਿੰਦੀ ਨਹੀਂ ਮੰਨ ਹੁੰਦੀ, ਫੇਰ ਤੁਸੀਂ ਗੁਰਬਾਣੀ ਨੂੰ ਨਹੀਂ ਮੰਨਦੇ। ਜਿਹੜੀ ਗੱਲ ਨੂੰ ਗੁਰਬਾਣੀ ਨਹੀਂ ਮੰਨਦੀ ਤੁਸੀਂ ਉਹਨੂੰ ਮੰਨਦੇ ਹੋ, ਫਿਰ ਗੁਰਬਾਣੀ ਨੂੰ ਕਿਵੇਂ ਮੰਨਦੇ ਹੋ? ਇਸ ਤਰੀਕੇ ਨਾਲ ਇਹਨਾਂ ਨੂੰ, ਸਿੱਖਾਂ ਨੂੰ ਕਿਸੇ ਨੇ ਕਟਹਰੇ 'ਚ ਖੜਾ ਕੀਤਾ ਹੀ ਨਹੀਂ ਅੱਜ ਤੱਕ।
ਗੁਰਬਾਣੀ ਕਟਹਿਰੇ ਖੜਾ ਕਰ ਰਹੀ ਹੈ ਉਦੋਂ ਹਿੰਦੂ ਨੂੰ, ਪੰਡਤ ਨੂੰ ਕੀਤਾ ਹੈ ਨਾ ਖੜਾ, ਜਾਂ ਉਹਨਾਂ ਨੇ ਅੱਜ ਉਹਨਾਂ ਨੂੰ ਖੜੇ ਕੀਤਾ ਆਪਣੇ ਬੰਦਿਆਂ ਨੂੰ, ਅਸੀਂ ਅੱਜ ਆਪਣੇ ਨੂੰ ਕਿਉਂ ਨਾ ਖੜੇ ਕਰੀਏ? ਸਾਨੂੰ ਕਟਹਿਰੇ 'ਚ ਖੜ ਕੇ ਦੱਸੋ, ਸਮਝਾਓ। ਇੱਕ ਪਾਸੇ ਤੁਸੀਂ ਖੜ ਜਾਓ, ਇੱਕ ਪਾਸੇ ਅਸੀਂ ਖੜੇ ਹਾਂ, ਸੰਗਤ ਪਿੱਛੇ ਖੜੀ ਹੈ। ਪਿੱਛੇ ਕੌਣ ਹੈ? ਪਿੱਛੇ ਸੰਗਤ ਹੈ। ਸੰਗਤ ਦੀ ਕਚਹਿਰੀ ਹੈ ਨਾ, ਸਿੱਖ ਸੰਗਤ ਸਾਰੀ ਕਚਹਿਰੀ ਹੋਈ ਹੈ ਨਾ। ਜਨਤਾ ਦੀ ਅਦਾਲਤ ਵਿੱਚ ਲੈ ਕੇ ਜਾਂਦੇ ਨੇ ਨਾ ਮੁਕੱਦਮੇ। ਫਿਰ ਹੁਣ ਐਸਾ ਸਰਦਾਰ ਨਹੀਂ ਕਹਿੰਦੇ ਕੋਈ, ਜਨਤਾ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ ਫਿਰ ਜੇ ਤੁਸੀਂ ਨਹੀਂ ਮੰਨਦੇ ਇਹ ਗੱਲ, ਸੰਗਤ ਵਿੱਚ ਗੱਲ ਆਊਗੀ। ਫਿਰ ਇਹ ਗੱਲ ਸੰਗਤ 'ਚ ਲਿਆਂਦੀ ਹੈ ਹੁਣ, ਹੋਰ ਕੀ ਕੀਤਾ ਹੈ? ਸੰਗਤ ਵਿੱਚ ਗੱਲ ਆ ਜੂਗੀ, ਸੰਗਤ ਦੱਸੂ ਕੀ ਠੀਕ ਹੈ ਕੀ ਗਲਤ ਹੈ। ਇੰਟਰਨੈਟ ਤੇ ਮਤਲਬ ਇਹੀ ਪਾਉਣ ਦਾ, ਸੰਗਤ ਵਿੱਚ ਗੱਲ ਚਲੀ ਜਾਵੇ, ਹੋਰ ਕੀ ਹੈ। ਨਹੀਂ ਤਾਂ ਜਿਹੜਾ ਸਾਧ ਸੌਦੇ ਵਾਲਾ ਉੱਥੇ ਇੱਟਾਂ ਮਾਰਨਗੇ, ਇਹਦਾ ਬਵੰਡਰ ਖੜਾ ਕਰਦੇ ਹੁੰਦੇ ਨੇ ਵੀ ਗੱਲ ਨਹੀਂ ਕਰਨ ਦੇਣੀ। ਹੋਰ ਕੀ ਕਰਦੇ ਹੁੰਦੇ ਨੇ ਝੂਠ। ਇਹਨਾਂ ਨੇ ਨਵੀਂ ਟੈਕਨੀਕ ਬਣਾ ਲਈ, ਪਿੱਛੇ ਨਹੀਂ ਸੀ ਇਹ ਟੈਕਨੀਕ ਕਿਤੇ ਵੀ ਧਰਮ ਦੇ ਵਿੱਚ ਹੋਈ, ਨਵੀਂ ਬਣਾਈ ਹੈ ਸਿੱਖਾਂ ਨੇ ਵੀ ਉਹ ਪੱਧਰ ਕਰ ਦੋ, ਉੱਥੇ ਰੌਲਾ ਪਾ ਦੋ ਜਾ ਕੇ, ਤਾਂ ਕਿ ਕਹਾਂ ਸੱਚ ਚੱਲੇ ਹੀ ਨਾ। ਇਹਨਾਂ ਨੇ ਟੈਕਨੀਕ ਅਪਣਾਈ ਹੋਈ ਹੈ ਹੁਣ ਨਵੀਂ, ਵੀ ਜਿੱਥੇ ਹਾਰਦੇ ਹੋਈਏ ਉੱਥੇ ਰੌਲਾ ਪਾ ਲਓ। ਹਰੇਕ ਜਗ੍ਹਾ ਰੋਡ ਨਹੀਂ ਪਾਉਂਦੇ ਹੁੰਦੇ ਕਿ ਕੁਸ਼ਤੀਆਂ ਹੁੰਦੀਆਂ ਨੇ, ਰੋਣ ਪਾ ਲੈਣੀ ਉੱਥੇ, ਲੜਾਈ ਕਰਾ ਦੇਣੀ, ਰੌਲਾ ਪਾ ਲੈਣਾ ਬਸ। ਜਿੱਥੇ ਦੇਖਿਆ ਆਪਾਂ ਹਾਰਾਂਗੇ ਉੱਥੇ ਰੌਲਾ ਪਾ ਲੈਣਾ। ਵਿਚਾਰ ਤੋਂ ਭੱਜਦੇ ਨੇ, ਵਿਚਾਰ ਤੋਂ ਤਾਂ ਭੱਜਦੇ ਨੇ, ਪੱਲੇ ਕੁਛ ਹੈ ਨਹੀਂ। ਕਹਿੰਦੇ ਨੇ ਸਿੱਖਾਂ ਸਿੱਖੀ ਛੱਡੀ ਫਿਰਦੇ ਨੇ, ਸਿੱਖੀ ਛੱਡੀ ਹੋਈ ਹੈ, ਦਾਅਵਾ ਕਰਦੇ ਨੇ ਸਿੱਖ। ਜੇ ਗੱਲ ਨੰਗੀ ਹੁੰਦੀ ਹੈ ਤਾਂ ਵੀ ਮਰਦੇ ਨੇ, ਇਸ ਕਰਕੇ ਰੌਲਾ ਪਾ ਲੈਂਦੇ ਨੇ, ਹਰ ਜਗ੍ਹਾ ਹੀ ਰੌਲਾ ਉਪੱਦਰਵ ਖੜਾ ਕਰ ਲੈਂਦੇ ਨੇ। ਪਤਾ ਸਭ ਨੂੰ ਹੈ, ਪਤਾ ਸਰਕਾਰ ਨੂੰ ਵੀ ਹੈ, ਪਤਾ ਪੁਲਿਸ ਨੂੰ ਵੀ ਹੈ, ਪਤਾ ਸਭ ਨੂੰ ਐ ਨਹੀਂ ਵੀ ਨਹੀਂ ਪਤਾ। ਬਹੁਤਾ ਚਿਰ ਚੱਲਣੀ ਨਹੀਂ ਇਹ ਗੱਲ। ਨਾਮ ਚਰਚਾ ਪੁਲਿਸ ਕਰਾਈ ਜਾਂਦੀ ਹੈ, ਕਰਾਵੇ ਨਾ ਪੁਲਿਸ, ਕਾਨੂੰਨ ਹੈ, ਤੁਸੀਂ ਬੰਦ ਨਹੀਂ ਕਰ ਸਕਦੇ। ਜੇ ਬਾਹਰ ਜਾ ਕੇ ਬੰਬਈ ਤੁਹਾਨੂੰ ਕਹੇ ਗੁਰਦੁਆਰੇ ਅਸੀਂ ਪਾਠ ਨਹੀਂ ਹੋਣ ਦੇਣਾ ਤੁਹਾਡਾ, ਫਿਰ ਕਰੋਗੇ ਤੁਸੀਂ? ਕਿਸੇ ਬਾਹਰਲੇ ਮੁਲਕ ਤੁਸੀਂ ਗੁਰਦੁਆਰਾ ਬਣਾਉਣਾ, ਕਹਿੰਦਾ ਅਸੀਂ ਨਹੀਂ ਬਣਾਉਣ ਦਿੰਦੇ, ਫਿਰ ਕੀ ਕਰੋਗੇ ਤੁਸੀਂ? ਫਿਰ ਦਵਾਈ ਦੇਵੋਗੇ ਕਾਨੂੰਨ ਦੀ। ਇੱਥੇ ਕਾਨੂੰਨ ਕੀ ਹੋ ਗਿਆ? ਕੋਈ ਇੱਥੇ ਸਾਡਾ ਰਾਜ ਹੈ। ਇਹ ਨਹੀਂ ਚੱਲਣੀ ਗੱਲ, ਇਹ ਦੋ ਗੱਲੀ ਗੱਲ ਹੈ, ਨਹੀਂ ਚੱਲਣੀ। ਦੁਨੀਆ ਛੱਡ ਜਵੇ ਸੱਚ ਨੂੰ, ਇਨਸਾਫ ਨੂੰ, ਗੁਰਬਾਣੀ ਨੂੰ, ਸਿੱਖ ਨਹੀਂ ਛੱਡ ਸਕਦਾ। ਹੱਕ ਇਨਸਾਫ ਨੂੰ ਸਿੱਖ ਨਹੀਂ ਛੱਡ ਸਕਦਾ, ਮੁਸਲਮਾਨ ਵੀ ਚਾਹੇ ਛੱਡ ਜਵੇ, ਸਿੱਖ ਨਹੀਂ ਛੱਡ ਸਕਦਾ। ਸਿੱਖ ਸੱਚ ਛੱਡ ਕੇ ਜਾਊ ਕਿੱਥੇ? ਨਰਕਾਂ 'ਚ। ਜਿਹਨੇ ਸੱਚ ਛੱਡਤਾ ਨਰਕਾਂ ਤੋਂ ਬਿਨਾਂ ਕੋਈ ਜਗ੍ਹਾ ਹੀ ਨਹੀਂ ਹੈ ਉਹਨੂੰ। ਸਿੱਖ ਕਾਹਦੇ ਛੱਡੇ ਸਿੱਖੀ ਨੂੰ? ਖਸਮਾਂ ਨੂੰ ਖਾਵੇ, ਦੁਨੀਆ ਛੱਡ ਜਵੇ। ਜਿਹੜਾ ਸਿੱਖ ਸਿੱਖੀ ਛੱਡ ਗਿਆ ਉਹ ਸਿੱਖ ਕਾਹਦਾ ਰਹਿ ਗਿਆ?
ਕਿਸੇ ਕੀਮਤ ਤੇ ਨਹੀਂ ਮਿਲਦਾ ਜਨਮ। ਮੌਸਮ ਦੇ ਵਿੱਚ ਜਨਮ ਕਿਸੇ ਕੀਮਤ ਤੇ ਨਹੀਂ ਮਿਲਦਾ ਹੈ। ਰੁੱਤ ਜਦ ਹੁੰਦੀ ਹੈ ਨਾ, ਰੁੱਤ, ਰੁੱਤ ਕਿਹਨੂੰ ਕਿਹਾ? ਇੱਕ ਹੋਏ ਤਾਂ ਉਗਵੇ, ਰੁੱਤੀ ਹੋ ਰੁੱਤ ਹੋਏ, ਬਸ ਐਨੀ ਉਹ ਗੱਲ ਹੋਊਗੀ, ਰੁੱਤ ਕੀ ਹੋਏ। ਇੱਕ ਤਾਂ ਹੈ ਬੀਜ, ਰੁੱਤ ਹੈ ਨਹੀਂ। ਧਰਤੀ 'ਚ ਬੀਜ ਪਿਆ ਸਾਬਤ, ਬਰਸਾਤ ਦੀ ਰੁੱਤ ਹੈ ਨਹੀਂ, ਜੰਮ ਤਾਂ ਸਕਦਾ ਨਹੀਂ ਨਾ, ਜੰਮੂਗਾ, ਰੁੱਤ ਨਹੀਂ, ਜੰਮਦਾ ਕਿਉਂ? ਬਾਰਿਸ਼ ਪੈ ਜਾਏ ਤੇ ਜੰਮ ਜੂਗਾ। ਜਦੋਂ ਮੇਘੇ ਨੂੰ ਫਰਮਾਨ ਹੁੰਦਾ ਨਾ ਬਰਸੋ ਕਿਰਪਾ ਧਾਰ, ਜਿੰਨੇ ਇੱਕ ਹੁੰਦੇ ਨੇ ਸਾਰੇ ਜੰਮੇ ਹੁੰਦੇ ਨੇ। ਧਰਤ ਭਈ ਹਰਿਆਵਲੀ, ਹਰਿਆਵਲੀ ਤਾਂ ਹੀ ਹੁੰਦੀ ਹੈ। ਬਹੁਤ ਹੁੰਦੇ ਨੇ ਇੱਕ ਹੋਏ ਹੋਏ, ਥੋੜੇ ਨਹੀਂ ਹੁੰਦੇ। ਇੱਕ ਦੇ ਨੇੜੇ ਹੋਏ ਹੋਏ ਬਹੁਤ ਹੁੰਦੇ ਨੇ, ਥੋੜੇ ਨਹੀਂ ਹੁੰਦੇ, ਬਥੇਰੇ ਹੁੰਦੇ ਨੇ। ਉਹ ਗੁਪਤ ਹੁੰਦੇ ਨੇ, ਕੋਈ ਰੌਲਾ ਨਹੀਂ ਪਾਉਂਦੇ ਹੁੰਦੇ। ਰੌਲਾ ਪਾਉਣ ਦੀ ਲੋੜ, ਰੌਲਾ ਪਾਉਣ ਵਾਲਾ ਤਾਂ ਇੱਕ ਅੱਧਾ ਹੁੰਦਾ, ਉਹ ਇੱਕ ਅੱਧਾ ਹੀ ਹੁੰਦਾ ਉਹਨਾਂ ਦੇ ਵੀ, ਇੱਕ ਦੋ ਚਾਰ ਰੌਲਾ ਪਾਉਣ ਵਾਲੇ ਹੁੰਦੇ ਨੇ, ਬਹੁਤੇ ਨਹੀਂ ਹੁੰਦੇ। ਜਾਂ ਭਗਤ ਕਿਤੇ ਹੋਏ ਨੇ, ਕਿਤੇ ਥੋੜੇ ਇੱਕ ਹੋਏ ਨੇ, ਕਰੋੜਾਂ ਹੀ ਮੁਕਤ, ਸੈਂਕੜੇ ਮੁਕਤ ਹੋਏ ਹੋਣੇ, ਹਜ਼ਾਰਾਂ, ਪਰ ਚੁੱਪ ਕੀਤੇ ਹੀ ਹੋ ਗਏ ਉਹ। ਉਹ ਇੱਕੋ ਹੀ ਹੁੰਦਾ ਪੱਕੀ, ਜੰਮਣ ਵਾਲੇ ਬਥੇਰੇ ਹੁੰਦੇ ਨੇ, ਜਨਮ ਲੈਣ ਵਾਲੇ। ਰੁੱਤੀ ਹੋ ਰੁੱਤ ਹੋਏ ਦਾ ਮਤਲਬ ਹੈ ਕਬੀਰ ਇੱਕ ਹੋ ਗਿਆ, ਪਰ ਉਹ ਮੇਘਾ ਨਹੀਂ ਵਰਸਿਆ ਕਿਤੋਂ, ਗਿਆਨ ਨਹੀਂ ਹੋਇਆ ਜੰਮਣ ਵਾਲਾ ਅੰਦਰ। ਇੱਕ ਉਹਨਾਂ ਦਾ ਸੰਤੋਖੀ ਹੋਣਾ ਹੀ ਹੈ, ਇੱਕ ਹੋਣਾ ਕੁਛ ਨਹੀਂ ਹੈ, ਸੰਤੋਖੀ ਹੋਣਾ। ਮਾਇਆ ਦੀ ਭੁੱਖ ਦੇ ਤਿਆਗ ਤੇ ਇੱਕ ਹੋ ਗਿਆ, ਫੈਸਲਾ ਕਰ ਲਿਆ। ਮਾਇਆ ਬਥੇਰੀ ਹੈ ਜਿੰਨੀ ਹੈ, ਜਿੰਨੀ ਪਰਮੇਸ਼ਰ ਨੇ ਦੇ ਦਿੱਤੀ ਬਹੁਤ ਹੈ। ਹੁਣ ਗਾਹਾਂ ਪਰਮੇਸ਼ਰ ਲੈ ਕੇ ਜਾਵੇ ਤੋਂ ਬਸ ਇੱਕ ਹੋਇਆ ਹੋਇਆ, ਔਰ ਇੱਕ ਨੂੰ ਹੋਰ ਕੀ ਹੈ, ਡੋਲਦਾ ਨਹੀਂ, ਇੱਕ ਹੋਇਆ ਹੋਇਆ। ਮਾਇਆ ਦੀ ਦੌੜ ਚ ਪਿੱਛੇ ਹਟ ਗਿਆ, ਰੇਸ ਦੇ ਵਿੱਚੋਂ ਪਿੱਛੇ ਇੱਕ ਹੋਇਆ ਹੋਇਆ। ਇਹੋ ਜਿਹਾ ਬਹੁਤ ਹੁੰਦੇ ਨੇ ਬੰਦੇ। ਜਾਂ ਰੁੱਤ ਹੁੰਦੀ ਹੈ ਨਾ, ਇਹ ਗਿਆਨ ਜਿਹੜਾ ਹੈਗਾ ਅਸਲੀ ਗਿਆਨ, ਇਹਦਾ ਪ੍ਰਚਾਰ ਸਹੀ ਹੁੰਦਾ, ਉਹਨੂੰ ਪਾਣੀ ਮਿਲ ਜਾਂਦਾ ਜਿਹੜਾ ਇੱਕ ਹੈ, ਉਹਨੂੰ ਜਲ ਮਿਲ ਜਾਂਦਾ, ਉਹ ਜੰਮਿਆ ਹੁੰਦਾ ਫਟ। ਇਹਨੂੰ ਰੁੱਤ ਕਹਿੰਦੇ ਨੇ। ਰੁੱਤ ਬਰਸਾਤ ਦੀ ਵੀ ਪਊਗਾ ਹੀ ਪਊਗਾ। ਸਾਵਣ ਸਰਸੀ ਕਾਮਨੀ, ਇਹ ਗੱਲ ਹੈ ਰੁੱਤ ਦੀ। ਸਾਵਣ 'ਚ ਮੀਂਹ ਪੈਂਦਾ ਨਾ ਆਪਣੇ, ਗੱਲ ਤਾਂ ਪੰਜਾਬ ਦੀ ਹੋਈ ਕੀਤੀ ਹੈ, ਪੰਜਾਬ ਦੇ ਲੋਕਾਂ ਦੀ, ਜਿਹਦੇ ਅੰਦਰ ਕਾਮਨਾ ਸੀ ਨਾ, ਇੱਕ ਹੋਇਆ ਹੋਇਆ ਸੀ ਵੀ ਹੁਣ ਨਾਮ ਮਿਲੇ, ਮੇਰੇ ਅੰਦਰੋਂ ਪ੍ਰਗਟ ਹੋਵੇ ਗਿਆਨ, ਮੈਨੂੰ ਸਮਝ ਆਵੇ ਸਾਰੀ ਗੱਲ ਦੀ, ਸਾਰਾ ਭਰਮ ਮੇਰਾ ਦੂਰ ਹੋਵੇ, ਮੈਨੂੰ ਇਹ ਪਤਾ ਲੱਗੇ ਨਿਰਾਕਾਰ ਕੀ ਹੁੰਦਾ, ਜਿਹਨੂੰ ਇੱਕ ਕਹਿੰਦੇ ਨੇ what is that, ਉਹ ਕੀ ਹੈ, ਇੱਕ ਕੀ ਹੈ, ਇਹ ਮੈਨੂੰ ਗਿਆਨ ਕਿੱਥੋਂ ਮਿਲੇ, ਇਹ ਨਹੀਂ ਉਹਨੂੰ ਪਤਾ ਲੱਗਦਾ। ਨਿਰਾਕਾਰੀ ਗਿਆਨ ਬਾਰੇ ਉਹਨੂੰ ਭੁਲੇਖਾ ਰਹਿੰਦਾ, ਪਰਮਾਤਮਾ ਕੀ ਹੈ ਇਹਦੇ ਬਾਰੇ ਭੁਲੇਖਾ ਰਹਿੰਦਾ, ਪਰਮਾਤਮਾ ਨੂੰ ਕੁਝ ਹੋਰ ਮੰਨਦਾ ਹੁੰਦਾ। ਉਹ ਐ ਨਹੀਂ ਪਤਾ ਵੀ ਤੂੰ ਹੀ ਇੱਕ ਹੈ।
ਉਹਦਾ ਸ਼ੀਸ਼ਾ ਲੈ ਕੇ ਉਹਦਾ ਮੂੰਹ ਦਿਖਾਉਣਾ ਨੂੰ ਹੋਰ ਕੁਝ ਨਹੀਂ ਕਰਦੀ ਬਾਣੀ। ਬਾਣੀ ਦਾ ਸ਼ੀਸ਼ਾ ਹੈ, ਉਹਨੂੰ ਉਹਦਾ ਹੀ ਦਰਸ਼ਨ ਕਰਾਉਂਦੀ ਹੈ, ਹੋਰ ਕੀ ਕਰਦੀ ਹੈ? ਵੀ ਤੂੰ ਹੀ ਇੱਕ ਹੈ, ਤੂੰ ਕਿੱਥੇ ਬਾਹਰ ਭੱਜਿਆ ਫਿਰਦਾ, ਤੂੰ ਆਪ ਇੱਕ ਹੈ। ਜਦ ਉਹਨੂੰ ਇੱਕ ਦਾ ਭਰੋਸਾ ਹੋ ਜਾਂਦਾ, ਫਿਰ ਗਿਆਨ ਅੰਦਰੋਂ ਫੁੱਟ ਪੈਂਦਾ ਉਹਦੇ। ਜਦ ਉਹਨੂੰ ਇੱਕ ਦਾ ਭਰੋਸਾ ਹੋ ਜਾਂਦਾ ਮੈਂ ਇੱਕ ਆ ਨਾ, ਫਿਰ ਗਿਆਨ ਆਪੇ ਹੀ ਫੁੱਟ ਪੈਂਦਾ, ਫਿਰ ਜੰਮਿਆ ਉਹਦਾ ਉਹ ਆਪੇ। ਬਸ ਉਹਦਾ ਯਕੀਨ ਦੀ ਗੱਲ ਹੈ, ਉਹਨੂੰ ਯਕੀਨ ਹੋਣਾ। ਆਤਮ ਸਰੂਪ ਦਾ ਦਰਸ਼ਨ ਜਦ ਕਰ ਲੈਂਦਾ, ਗਿਆਨ ਅੰਦਰੋਂ ਆਪੇ ਫੁੱਟਿਆ। ਉਹ ਰੁੱਤ ਸਾਵਣ ਸਰਸੀ ਕਾਮਨੀ, ਸਾਵਣ ਦੇ ਮਹੀਨੇ ਨੂੰ ਉਹ ਜਿਹੜੀ ਬੈਠੀ ਸੀ ਨਾ ਇੱਕ ਹੋਈ ਆਤਮਾ, ਉਹਨੂੰ ਰਸ ਮਿਲ ਗਿਆ, ਬਰਸ ਗਿਆ ਨਾ ਮੇਘਾ, ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਦਾ।
ਬਰਸੋ ਕਿਰਪਾ
ਉਧਰ ਉਹ ਆਤਮਾਵਾਂ ਬੈਠੀਆਂ ਸੀਆਂ, ਧਰਤੀ ਬੈਠੀ ਸੀ, ਪੁਕਾਰ ਕਰਦੀ ਸੀ ਬਾਰਿਸ਼ ਹੋਵੇ, ਉਧਰ ਬਾਰਿਸ਼ ਹੋ ਗਈ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਉਹਦਾ ਮਨ ਬੋਲਦਾ ਸੀ ਬਬੀਹਾ, ਤਾਂ ਦਰ ਸੁਣੀ ਪੁਕਾਰ, ਉਧਰ ਪੁਕਾਰ ਸੁਣੀ ਗਈ। ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਧਾਰ, ਕਿਰਪਾ ਧਾਰ ਬਰਸ ਗਈ, ਰੁੱਤ ਆ ਗਈ, ਰੁੱਤ ਬਦਲ ਗਈ। ਮੀਂਹ ਪਏ ਤੇ ਹੀ ਰੁੱਤ ਬਦਲਦੀ ਹੈ ਨਾ। ਸਾਵਣ ਜੇ ਮੀਂਹ ਨਾ ਪਵੇ ਸਾਵਣ ਕਦ? ਜਦੋਂ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਓ ਪਿਆਰ, ਬਸ ਉਹਦਾ ਚਰਨ ਕਮਲਾਂ ਨਾਲ ਫੇਰ ਪਿਆਰ ਜੁੜਦਾ, ਚਰਨ ਕਮਲਾਂ ਦਾ ਫੇਰ ਪਤਾ ਲੱਗਦਾ ਕੀ ਹੈ।
ਪਿਆਰ
ਚਰਨ ਕਮਲ, ਚਰਨ ਕੀ ਨੇ? ਚਰਨ ਨੇ ਗੁਣ, ਚਰਨ ਗੁਣਾਂ ਦਾ ਨਾਮ ਹੈ, ਚਰਨ ਪਾਠ ਨੂੰ ਕਹਿੰਦੇ ਨੇ। ਜਿਹੜਾ ਨਾ ਨਿਰਵੈਰ ਇੱਕ ਚਰਨ ਹੈ, ਨਿਰਭਉ ਇੱਕ ਚਰਨ ਹੈ, ਅਕਾਲ ਮੂਰਤ ਇੱਕ ਚਰਨ ਹੈ, ਅਜੂਨੀ ਇੱਕ ਚਰਨ ਹੈ, ਸਵੈਭੰਗ ਇੱਕ ਚਰਨ ਹੈ। ਚਰਨ ਨੇ ਅੱਠ, ਫਿਰ ਸਾਰੇ ਗੁਣ ਚਰਨੇ ਨੇ ਉਹਦੇ। ਚਰਨ ਪਾਠ ਨੂੰ ਕਹਿੰਦੇ ਨੇ, ਹਿੱਸੇ ਨੂੰ ਕਹਿੰਦੇ ਨੇ ਨਾ। ਜਿੰਨੇ ਗੁਣ ਨੇ ਸਾਰੇ ਚਰਨ ਨੇ ਉਹਦੇ। ਔਗਣ ਛੱਡਦੇ ਗੁਣ ਆ ਗਏ, ਚਰਨ ਸਾਰੇ ਹੀ ਆ ਗਏ ਹਿਰਦੇ 'ਚ। ਹਿਰਦੇ 'ਚ ਚਰਨ ਆ ਗਏ, ਗੁਣ ਹਿਰਦੇ 'ਚ ਆ ਗਏ, ਸਾਰੇ ਚਰਨ ਹਿਰਦੇ 'ਚ ਆ ਗਏ। ਸਮਝਿਆ ਨਹੀਂ? ਸੰਗ ਪੁਨੀਤਾ ਦੇਹੀ ਬਸ ਗਿਆ ਕੇ ਇਹ ਚਰਨ ਨੇ। ਫਿਰ ਚਰਨ ਕਮਲ ਸਿਓ ਪਿਆਰ, ਫਿਰ ਗੁਣਾਂ ਨਾਲ ਪਿਆਰ ਹੁੰਦਾ, ਫਿਰ ਔਗਣ ਛੱਡਦਾ ਜਾ ਕੇ ਕਿਤੇ। ਔਗਣ ਤਾਂ ਪਹਿਲਾਂ ਵੀ ਛੱਡੇ ਹੋਏ ਨੇ ਉਹਦੇ, ਔਗਣ ਸੰਤੋਖੀ ਦੇ ਛੱਡੇ ਹੀ ਹੁੰਦੇ ਨੇ, ਪਰ ਚਰਨ ਕਮਲਾਂ ਦਾ ਨਹੀਂ ਪਤਾ ਕੀ ਨੇ। ਚਰਨਾਂ ਨੂੰ ਪੈਰ ਮੰਨੀ ਬੈਠਾ ਨਾ, ਉਹ ਫੋਟੋ ਦਿਖਾਈ ਹੋਈ ਆ, ਸਿਆਪਾ ਇਹ ਆ ਨਾ, ਫੋਟੋਆਂ ਦੇ ਵਿੱਚ ਚਰਨ ਦਿਖਾਏ ਹੋਏ ਨੇ, ਉਹ ਨਹੀਂ ਉਹਨੂੰ ਸਮਝ ਆਉਂਦੀ ਵੀ ਚਰਨ ਹੁੰਦੇ ਕੀ ਨੇ।
ਆਤਮਾ ਦੇ ਕੀ ਚਰਨ ਹੁੰਦੇ ਨੇ? ਨਿਰਾਕਾਰ ਦੇ ਚਰਨ ਨੇ, ਉਹਦਾ ਮਾਇਆ ਦੇ ਚਰਨ ਨੇ। ਮਾਇਆ ਦੇ ਪੈਰਾਂ ਨੂੰ ਚਰਨ ਕਹਿ ਦਿੱਤਾ, ਮਾਇਆ ਦੇ ਹੱਥਾਂ ਨੂੰ ਘਰ ਕਹਿ ਦਿੱਤਾ। ਬਸ ਇਹ ਡਿਫਰੈਂਸ ਦੱਸਣ ਦੀ ਲੋੜ ਹੁੰਦੀ ਹੈ, ਫਰਕ ਦੱਸਣ ਦੀ ਲੋੜ ਹੈ। ਇਹ ਆਤਮ ਗਿਆਨ ਹੈ ਔਰ ਫਰਕ ਦੱਸਿਆ। ਫਿਰ ਉਹਦਾ ਗੁਣਾਂ ਨਾਲ ਪਿਆਰ ਹੁੰਦਾ ਹੈ, ਔਗਣ ਪਾਪ ਕੱਢੇ ਧੋਏ। ਨਾਨਕ ਵਖਾਣੇ ਬੇਨਤੀ ਜੇ ਸੱਚ ਪੱਲੇ ਹੋਏ। ਫਿਰ ਉਹ ਰੁੱਤ ਬਦਲਦੀ ਹੈ। ਉਹ ਰੁੱਤ ਦੇ ਵਿੱਚ ਬਹੁਤ ਚੁੱਪ ਕਰਕੇ ਜੰਮ ਗਏ ਨਾ, ਗੁੱਗੇ ਵਾਲੀ ਮਠਿਆਈ ਖਾ ਕੇ ਚੁੱਪੇ ਕਰਕੇ ਆਪਣੇ ਬਹੁਤੇ ਪ੍ਰਗਟ ਨਹੀਂ ਹੁੰਦੇ। ਉਹ ਰੁੱਤ ਦੇ ਵਿੱਚ ਬਹੁਤ ਪ੍ਰਚਾਰ ਹੁੰਦਾ, ਪ੍ਰਚਾਰ ਉਹ ਵੀ ਕਰਦੇ ਨੇ, ਉਹ ਆਪਣਾ ਸੀਮਤ ਦਾਇਰੇ 'ਚ ਗੱਲ ਕਰਦੇ ਨੇ, ਜਿੱਥੇ ਗੱਲ ਆਉਂਦੀ ਹੈ ਗੱਲ ਕਰਦੇ ਨੇ, ਉਹ ਵੀ ਕਰਦੇ ਨੇ ਗੱਲ, ਇਹ ਨਹੀਂ ਉਹ ਨਹੀਂ ਕਰਦੇ। ਉਹਨਾਂ ਦੇ ਸੀਮਤ ਦਾਇਰੇ 'ਚ ਗੱਲ ਕਰਨਾ ਵੀ ਗੱਲ ਫੈਲ ਜਾਂਦੀ ਹੈ ਬਹੁਤ ਦੂਰ ਤੱਕ। ਇੱਕ ਗੱਲ ਸੁਣ ਕੇ ਦੂਆ ਗਾਹਾਂ ਤੇ ਗਾਹਾਂ, ਗਾਹਾਂ ਤੇ ਗਾਹਾਂ, ਗਾਹਾਂ ਤੇ ਗਾਹਾਂ ਵੱਧਦੀ ਰਹਿੰਦੀ ਹੈ। ਇੱਕ ਦਾ ਜਾ ਦੂਏ ਨੂੰ, ਦੂਏ ਦਾ। ਇਹ ਖੇਤੀ ਹੈ ਕਿਸਮ ਦੀ, ਇਸੇ ਨੂੰ ਖੇਤੀ ਕਹਿੰਦੇ ਨੇ। ਇਹ ਖੇਤੀ ਮਾ ਵੱਧਦੀ ਹੈ ਗੱਲ, ਇਹਨੂੰ ਕਹਿੰਦੇ ਨੇ ਰੁੱਤੀ ਹੂੰ ਰੁੱਤ ਹੋਏ।
ਹੋਏ। ਸਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਇ। ਗੋਹੈ ਅਤੇ ਲੱਕੜੀ ਅੰਦਰ ਕੀੜਾ ਹੋਏ।
ਜੇਕਰ ਜੇਕਰ ਸੂਤਕ ਨੂੰ ਮੰਨੀਏ ਵੀ ਜੀਵ ਜਿੱਥੇ ਜੰਮੇ ਆ ਮਰੇ, ਜਿਹੜੇ ਘਰ 'ਚ ਉੱਥੇ ਸੂਤਕ ਹੋ ਜਾਂਦਾ ਹੈ। ਫਿਰ ਕੁਝ ਵੀ ਜੰਮੇ ਕੁਝ ਵੀ ਮਰੇ ਤਾਂ ਉੱਥੇ ਅਪਵਿੱਤਰਤਾ ਹੋ ਜਾਣੀ ਚਾਹੀਦੀ ਹੈ। ਸੂਤਕ ਦਾ ਮਤਲਬ ਅਪਵਿੱਤਰਤਾ। ਉੱਥੇ ਦਾ ਜਿਹੜਾ ਹੈ ਭੋਜਨ ਖਾਣ ਯੋਗ ਨਹੀਂ ਰਹਿੰਦਾ ਉਸ ਘਰ ਦਾ। ਪੰਡਤ ਉੱਥੇ ਕੁਝ ਦਿਨ ਹੁਣ ਉਸ ਘਰ ਦਾ ਅੰਨ ਜਲ ਨਹੀਂ ਖਾਂਦਾ। ਫਿਰ ਉਹ ਬ੍ਰਹਮ ਭੋਜ ਹੁੰਦਾ ਹੈ ਕੁਝ ਦਿਨ ਬਾਅਦ, ਉਹ ਤੋਂ ਬਾਅਦ ਫਿਰ ਉਹ ਖਾਣ ਲੱਗਦਾ ਉਸ ਘਰ ਦਾ। ਉੱਥੋਂ ਦੁੱਧ ਵੀ ਨਹੀਂ ਲੈਂਦਾ, ਉੱਥੋਂ ਕੁਛ ਨਹੀਂ ਲੈਂਦਾ। ਉਹਨਾਂ ਦਾ ਨਾ ਜੇ ਸਰਾਧ ਹੋਣ ਤਾਂ ਸਰਾਧ ਵੀ ਨਹੀਂ ਖਾਂਦਾ ਉਸ ਘਰ ਦਾ। ਇਹ ਉਹਨਾਂ ਦਾ ਚਲਾਇਆ ਹੋਇਆ ਸੀ, ਚਾਹੇ ਇਹਨੂੰ ਮਨਮਤ ਕਹਿ ਲਓ ਚਾਹੇ ਪਖੰਡ ਕਹਿ ਲਓ, ਉਹਦੇ ਤੇ ਟਿੱਪਣੀ ਕਰਦੀ ਹੈ ਗੁਰਬਾਣੀ। ਗੁਰਬਾਣੀ ਨੇ ਉਹਤੇ ਟਿੱਪਣੀ ਕੀਤੀ ਹੈ ਵੀ ਜੇਕਰ ਸੂਤਕ ਮੰਨੀਐ ਸਭ ਤੇ ਸੂਤਕ ਹੋਏ, ਜੀਵ ਕੋਈ ਵੀ ਮਰ ਜਵੇ ਫਿਰ ਸੂਤਕ ਦਾ ਹੋ ਜਾਣਾ ਚਾਹੀਦਾ। ਰੋਜ਼ ਗੋਹੇ ਚੁੱਲ੍ਹੇ ਵਿੱਚ ਜਾਲਦੇ ਆ, ਜਾਲਦੇ ਹੀ ਸੀ ਲੋਕ, ਹੁਣ ਵੀ ਜਾਲਦੇ ਨੇ। ਉਹਨਾਂ 'ਚ ਕੀੜੇ ਹੁੰਦੇ ਨੇ ਗੋਹਿਆਂ ਦੇ ਵਿੱਚ, ਲੱਕੜੀ 'ਚ ਵੀ ਕੀੜੇ ਹੁੰਦੇ ਨੇ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਚਲੋ ਬਾਹਰ ਤਾਂ ਮੱਛਰ ਮੱਖੀ ਬਹੁਤ ਕੁਝ ਮਰਦਾ, ਉਹ ਤਾਂ ਰਸੋਈ ਦੇ ਵਿੱਚ ਮਰ ਗਿਆ। ਉਹ ਤਾਂ ਉੱਥੇ ਮਰ ਗਿਆ ਜਿੱਥੇ ਚੀਜ਼ ਬਣ ਰਹੀ ਹੈ, ਭੋਜਨ ਬਣ ਰਿਹਾ।
ਉਹਦਾ ਸਰੀਰ ਵੀ ਉੱਥੇ ਸੜ ਗਿਆ ਵਿੱਚ, ਉਹਦੀ ਧੂਪ ਲੱਗ ਗਈ ਉੱਥੇ ਖਾਣ ਵਾਲੀ ਚੀਜ਼ ਨੂੰ, ਤਾਂ ਰਸੋਈ 'ਚ ਪੈ ਗਿਆ ਤੁਹਾਡੇ ਸੂਤਕ। ਉਹਨੂੰ ਤੁਸੀਂ ਸੂਤਕ ਮੰਨਦੇ ਨਹੀਂ। ਘਰ ਚਾਹੇ ਉਹਦੇ ਮਹਿਲ ਹੋਣ ਰਾਜੇ ਦੇ, ਬੱਚਾ ਕਿਸੇ ਕਮਰੇ 'ਚ ਪੈਦਾ ਹੋਇਆ ਹੋਵੇ, ਰਸੋਈ ਕਿਤੇ ਹੋਵੇ ਕਿੱਡੀ ਦੂਰ, ਫਿਰ ਸੂਤਕ ਹੋ ਗਿਆ। ਪਖੰਡਵਾਦ ਨੂੰ ਖੰਡਨ ਕੀਤਾ। ਸਭ ਤੇ ਸੂਤਕ ਹੋਏ ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਉਹਦੇ ਇਲਾਵਾ ਜੇ ਗੋਹਾ ਲੱਕੜੀ ਵੀ ਨਹੀਂ ਜਾਲਦੇ, ਹੁਣ ਗੈਸ ਆ ਗਈ ਨਾ, ਸਟੋਵ ਆ ਗਏ, ਜੇਤੇ ਦਾਣੇ ਅੰਨ ਕੇ ਜੀਵ ਆਜ ਨਾ ਕੋਏ, ਜੇ ਦਾਲ ਬਣਾਓਗੇ, ਜਿੰਨੇ ਅੰਨ ਦੇ ਦਾਣੇ ਨੇ ਸਾਰਿਆਂ ਜੀਵ ਹੈ, ਜੀਵਨ ਸਾਰੇ ਹੀ ਮਰ ਗਏ।
ਜੇਤੇ ਦਾਣੇ ਅੰਨ ਕੇ
ਉਹ ਦੀਂਦੇ ਨਹੀਂ ਨਾ ਅਸਲ ਦੇ ਵਿੱਚ। ਇਹ ਜੋ ਦੀਂਦਾ ਉਹਨੂੰ ਪਾਪ ਮੰਨਦਾ, ਜੋ ਇਹਦੀ ਸਮਝ ਤੋਂ, ਇਹਦੀ ਦ੍ਰਿਸ਼ਟੀ ਤੋਂ, ਇਹਦੀ ਨਿਗਾਹ ਤੋਂ ਪਰੇ ਹੈ ਆਦਮੀ ਤੋਂ, ਉਹਨੂੰ ਪਾਪ ਨਹੀਂ ਮੰਨਦਾ। ਆਪਣੀ ਸੀਮਤ ਬੁੱਧੀ ਅਨੁਸਾਰ ਜੋ ਸਮਝ ਹੈ, ਉੱਥੇ ਪਾਪ ਪੁੰਨ ਨੇ ਧਰਮ ਬਣਾ ਲਿਆ, ਆਪਣਾ ਦਾਇਰਾ ਮਿਥ ਲਿਆ ਸੀਮਤ ਪਾਪ ਦਾ। ਪੁੰਨ ਪਾਪ ਵਾਲੇ ਸੀਮਤ ਦਾਇਰੇ ਦੀ ਸੋਚ ਵਾਲੇ ਨੇ, ਵਿਆਪਕ ਦਾਇਰਾ ਨਹੀਂ ਹੈ। ਜਿਉਂ-ਜਿਉਂ ਦਾਇਰਾ ਵੱਧਦਾ ਜਾਂਦਾ ਸੋਚ ਦਾ, ਪੁੰਨ ਪਾਪ ਆਪੇ ਹੀ ਖਤਮ ਹੁੰਦਾ ਚਲਾ ਜਾਂਦਾ। ਹੁਣ ਪੁੰਨ ਪਾਪ ਕੀ ਹੈ? ਉਹ ਕਹਿੰਦੇ ਨੇ ਮੁਰਗਾ ਮਾਰ ਲੈਣਾ, ਬੱਕਰਾ ਮਾਰ ਲੈਣਾ ਪਾਪ ਹੈ। ਇੱਕ ਜੀਵ ਹੈ, ਹਰ ਦਾਣੇ ਵਿੱਚ ਜੀਵ ਹੈ, ਇੰਨੇ ਦਾਣੇ ਮਾਰ ਰਹੇ ਹੋ ਪਾਪ ਨਹੀਂ ਹੈ। ਆਂਡਾ ਪਾਪ ਹੈ, ਉਹ ਪਾਪ ਨਹੀਂ।
ਆਲੂ,
ਆਲੂ ਪਾਪ ਨਹੀਂ ਹੈ, ਦਾਣਾ ਪਾਪ, ਦਾਣਾ ਵੀ ਆਂਡਾ ਹੈ। ਜਿਹੜੇ ਅੰਡਜ ਹੈ ਨਾ, ਅੰਡਜ ਜੇਰਜ ਸੇਤਜ, ਜਿੰਨੇ ਦਾਣੇ ਨੇ ਸਭ ਆਂਡੇ ਨੇ, ਜੰਮਦੇ ਨੇ ਧਰਤੀ 'ਚ ਬੀਜੇ ਹੋਏ, ਪੈਦਾ ਨਹੀਂ ਹੁੰਦਾ ਜੋ ਸਾਰੇ, ਚਾਹੇ ਉਹ ਜੇਰਜ ਨੇ, ਚਾਹੇ ਅੰਡਜ ਨੇ, ਚਾਹੇ ਸੇਤਜ ਨੇ, ਉਤਭਜ ਨੇ, ਅੰਡਕੋਸ਼ ਸਾਰਿਆਂ 'ਚ ਹੀ ਹੈ। ਅੰਡਕੋਸ਼ ਤਾਂ ਸਾਰਿਆਂ ਦੇ ਵਿੱਚ ਹੀ ਹੈ। ਜੀਵਨ ਅੰਡਕੋਸ਼ ਤੋਂ ਹੀ ਚੱਲਦਾ ਹੈ। ਪੈਦਾ ਚਾਹੇ ਗਰਭ 'ਚ ਜਾ ਕੇ ਹੋਵੇ, ਚਾਹੇ ਕਿਤੇ ਹੋਵੇ, ਚਾਹੇ ਜੇਰਜ ਵਿੱਚ ਬਦਲ ਜਾਵੇ ਜਾ ਕੇ, ਚਾਹੇ ਉਤਭਜ ਦੇ ਵਿੱਚ ਬਦਲ ਜਾਵੇ ਜਾ ਕੇ, ਅੰਡਕੋਸ਼ ਤਾਂ ਸਾਰਿਆਂ 'ਚ ਹੁੰਦਾ। ਜੀਵਨ ਉੱਥੇ ਹੀ ਸਟਾਰਟ ਹੁੰਦਾ ਅਸਲ ਦੇ ਵਿੱਚ, ਸਾਰਿਆਂ 'ਚ ਹੁੰਦਾ। ਜੇਤੇ ਦਾਣੇ ਅੰਨ ਕੇ ਜੀਵ ਬਾਝ ਨਾ ਕੋਈ। ਪਹਿਲਾਂ ਪਾਣੀ ਜੀਓ ਹੈ, ਪਹਿਲਾਂ ਤਾਂ ਜੀਵਨ ਪਾਣੀ ਤੋਂ ਸਟਾਰਟ ਹੋਇਆ, ਪਾਣੀ 'ਚ ਇਕਾਈ ਪੈਦਾ ਹੋਈ ਹੈ
ਜਿਤ ਹਰਿਆ ਸਭ ਕੋਈ।
ਜਿਹਦੇ ਨਾਲ ਹਰਿਆ ਸਭ ਕੁਝ। ਜਿੱਥੇ ਪਾਣੀ ਹੈ ਉੱਥੇ ਜੀਵਨ ਹੈ, ਜਿੱਥੇ ਪਾਣੀ ਨਹੀਂ ਉੱਥੇ ਜੀਵਨ ਨਹੀਂ ਹੋ ਸਕਦਾ।
ਜਦੋਂ ਦਾਣੇ ਚੋਂ ਪਾਣੀ ਮੁੱਕ ਜਵੇ ਨਾ, ਇੰਨਾ ਖੁਸ਼ਕ ਹੋ ਜਵੇ, ਪਾਣੀ ਨਾ ਰਹੇ, ਸੇਕ ਲੱਗ ਜਵੇ, ਜੀਵ ਨਿਕਲ ਜਾਂਦਾ ਵਿੱਚ, ਜੀਵ ਨਹੀਂ ਰਹਿੰਦਾ ਉਹਦੇ ਵਿੱਚ। ਜਾਂ ਇੰਨੀ ਹੀਟ ਹੋ ਜਵੇ, ਗਰਮੀ ਹੋ ਜਵੇ ਜਿਹਨੂੰ ਬਰਦਾਸ਼ਤ ਨਹੀਂ ਕਰ ਸਕਦਾ, ਪਾਣੀ ਭਾਵੇਂ ਹੋਵੇ ਤਾਂ ਨਿਕਲ ਜਾਂਦਾ। ਜਦੋਂ ਅਸੀਂ ਉਬਾਲਦੇ ਹਾਂ, ਹੀਟ ਜ਼ਿਆਦਾ ਹੋ ਜਾਂਦੀ ਹੈ, ਫਿਰ ਜੀਵ ਛੱਡ ਜਾਂਦਾ ਉੱਥੇ ਜਗ੍ਹਾ। ਕਿ ਕਿਸੇ ਖਾਸ ਟੈਂਪਰੇਚਰ ਤੋਂ ਵੱਧ ਨਹੀਂ ਜੀਵ ਰਹਿੰਦਾ ਉੱਥੇ। ਮੈਕਸਿਮਮ ਔਰ ਮਿਨੀਮਮ ਟੈਂਪਰੇਚਰ ਦੇ ਵਿੱਚ ਜੀਵ ਰਹਿੰਦਾ। ਹਾਂ, ਅੰਡੇ ਦੇ ਵਿੱਚ ਮਿਨੀਮਮ ਟੈਂਪਰੇਚਰ ਦੇ ਵਿੱਚ ਜੀਵ ਰਹਿ ਜਾਂਦਾ। ਜਿਵੇਂ ਆਪਾਂ ਦੁੱਧ ਫਰਿੱਜ ਦੇ ਵਿੱਚ ਰੱਖ ਦਈਏ, ਕੋਈ ਚੀਜ਼ ਫਰਿੱਜ ਦੇ ਵਿੱਚ ਰੱਖ ਦਈਏ, ਫਰਿੱਜ ਦੇ ਵਿੱਚ ਕਣਕ ਪਈ ਰਹੇ, ਠੰਡ 'ਚ ਪਈ ਰਹੇ, ਖਰਾਬ ਨਹੀਂ ਹੁੰਦੀ। ਗਰਮੀ ਜ਼ਿਆਦਾ 'ਚ ਖਰਾਬ ਹੋ ਜਾਂਦੀ। ਜੇ ਗਰਮੀ ਉਹਦੀ ਤਾਦਾਦ ਤੋਂ ਜ਼ਿਆਦਾ ਗਰਮੀ ਪੈ ਜਾਵੇ ਫਿਰ ਖਰਾਬ ਹੋ ਜਾਂਦੀ। ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਈ। ਪਹਿਲਾਂ ਤਾਂ ਪਾਣੀ ਚੋਂ ਜੀਵਨ ਪੈਦਾ ਹੋਇਆ, ਜਿਹਦੇ ਨਾਲ ਸਭ ਕੁਝ ਹਰਾ ਭਰਾ। ਹਾਂ, ਮਾਇਆ ਦੇ ਵਿੱਚ ਪਾਣੀ ਨੂੰ ਹਰਾ ਹਰੀ ਦੇ ਰੂਪ ਚ ਮੰਨਿਆ।
ਸੂਤਕ ਕਿਉ
ਮਾਇਆ ਦੇ ਵਿੱਚ ਸਰੀਰ ਸਰੀਰ ਪਾਣੀ ਤੋਂ ਬਣਿਆ ਨਾ। ਪਾਣੀ ਦਾ ਬੁਲਬੁਲਾ ਵੀ ਕਹਿੰਦੇ ਆ, ਉਹ ਵੀ ਕਹਿੰਦੇ ਆ। ਜਦੋਂ ਪਾਣੀ ਪੈਦਾ ਹੋਇਆ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ।
ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ।
ਫਿਰ ਇਹਨਾਂ ਚੀਜ਼ਾਂ ਨੂੰ ਰਸੋਈ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਨਾ ਗੋਹਾ, ਨਾ ਲੱਕੜੀ, ਨਾ ਦਾਣੇ ਅੰਨ ਦੇ, ਕਿਉਂ ਸੂਤਕ ਤਾਂ ਰਸੋਈ 'ਚ ਪੈ ਜਾਣਾ। ਜੇ ਹੁਣ ਦਾਲ ਦਾਣੇ ਬਾਹਰ ਕੱਢ ਦਈਏ ਤੇ ਫਿਰ ਰਸੋਈ ਕਾਹਦੀ ਬਣਾਉਣੀ ਉੱਥੇ? ਦਲੀਲ ਹੈ, ਲੌਜਿਕ ਹੈ।
ਨਾਨਕ ਸੂਤਕ ਏਵ ਨਾ ਉਤਰੈ ਗਿਆਨ ਉਤਾਰੇ ਧੋਏ।
ਨਾਨਕ ਕਹਿੰਦਾ ਸੂਤਕ ਐ ਨਹੀਂ ਜਾਣਾ ਤੁਹਾਡੇ ਅੰਦਰੋਂ, ਸੂਤਕ ਦੀ ਮਨੌਤ ਐ ਨਹੀਂ ਜਾ ਸਕਦੀ। ਅਗਿਆਨਤਾ ਦਾ ਕਾਰਨ ਹੈ ਸੂਤਕ। ਇਹ ਸੂਤਕ ਅਗਿਆਨਤਾ ਹੈ, ਬੁੱਧੀ ਦਾ ਦਾਇਰਾ ਸੀਮਤ ਹੈ ਤੁਹਾਡਾ। ਸੀਮਤ ਦਾਇਰੇ ਕਰਕੇ ਨੇ ਗੱਲਾਂ। ਜੇ ਦਾਇਰਾ ਅਸੀਮ ਹੋ ਜਵੇ ਬੁੱਧੀ ਦਾ, ਗਿਆਨ ਪ੍ਰਚੰਡ ਹੋ ਜਵੇ, ਤਾਂ ਆਪੇ ਹੀ ਇਹ ਸੂਤਕ ਦੀ ਮਨੌਤ ਤੁਹਾਡੇ ਅੰਦਰੋਂ ਖਤਮ ਹੋ ਜਾਵੇ। ਗਿਆਨ ਉਤਾਰੇ ਧੋਏ, ਇੱਥੇ ਨਾਮ ਉਤਾਰੇ ਧੋਏ ਨਹੀਂ ਕਿਹਾ, ਦੇਖਣ ਵਾਲੀ ਗੱਲ ਹੈ। ਨਾਮ ਦਾ ਇੱਥੇ ਕੋਈ ਵਿਸ਼ਾ ਨਹੀਂ ਆਇਆ, ਗਿਆਨ ਦਾ ਵਿਸ਼ਾ ਆ ਗਿਆ ਨਾਮ ਦੀ ਜਗ੍ਹਾ। ਅਸਲ 'ਚ ਗਿਆਨ ਹੀ ਨਾਮ ਹੈ। ਜਿਹੜਾ ਇਹਨਾਂ ਚੀਜ਼ਾਂ ਨੂੰ, ਭਰਮਾਂ ਨੂੰ ਧੋ ਦਿੰਦਾ, ਉਹੀ ਨਾਮ ਹੈ। ਗੁਰ ਪ੍ਰਸਾਦ ਭਰਮ ਕਾ,
ਨਾਸ
ਗਿਆਨ ਦੀ ਕਿਰਪਾ ਨਾਲ ਭਰਮ ਦਾ ਨਾਸ ਹੋਣਾ। ਇਹੀ ਗੁਰ ਪ੍ਰਸਾਦ ਭਰਮ ਕਾ ਨਾਸ ਹੈ। ਗਿਆਨ ਉਤਾਰੇ
ਧੋਏ।
ਗਿਆਨ ਧੋਊਗਾ ਕਿਹਨੂੰ? ਧੋਊਗਾ ਮਨ ਨੂੰ, ਧੋਊਗਾ ਬੁੱਧੀ ਨੂੰ, ਅਕਲ ਨੂੰ। ਉਹਦੇ ਜਬ ਧੋ ਕੇ ਭਰਮ ਦੂਰ ਕਰੂਗਾ, ਭਰਮ ਦੂਰ ਕਰ ਦੂਗਾ।